ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਸਵਾਗਤ ਆ ਤੁਹਾਡਾ। ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਬਾਈ ਜਗਤਾਰ ਮੰਡੇਰ ਕਲਾਂ ਵਾਲੇ ਦੀ। ਤੇ ਬਹੁਤ ਹੀ ਵਧੀਆ ਬਾਈ ਕੰਮ ਕਰਦਾ ਘੋੜੀਆਂ ਦਾ, ਪੈਰਾਂ ਪੂਰਾਂ ਦਾ। ਤੇ ਕਿਸੇ ਵੀ ਵੀਰ ਨੇ ਜਾਨਵਰ ਦੇ ਪੈਰ ਬਣਵਾਉਣੇ ਹੁੰਦੇ ਆ ਤੇ ਜਾਂ ਖੁਰੀਆਂ ਲਵਾਉਣੀਆਂ ਹੋਣ ਬਾਈ ਤੋਂ, ਤੇ ਬਾਈ ਦਾ ਨੰਬਰ ਵੀਡੀਓ ਦੇ ਵਿੱਚ ਦਿੱਤਾ ਹੋਇਆ। ਤੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਵਾਉਣੀ ਹੋਵੇ ਬਾਈ ਨੇ, ਕਿਸੇ ਨੇ ਘੋੜੀ ਸੇਲ ਪਰਚੇਲ ਕਰਨੀ ਹੋਵੇ ਤਾਂ ਆਪਣਾ ਨੰਬਰ ਵੀ ਵੀਡੀਓ ਦੇ ਵਿੱਚ ਦਿੱਤਾ ਵਾ, 9781016345। ਬਾਕੀ ਸੱਜਣੋ, ਦੇਖ ਸਕਦੇ ਹੋ ਬਾਈ ਦੀਆਂ ਵੀਡੀਓ ਤੁਸੀਂ, ਘੋੜੀਆਂ ਦੇ ਖੁਰੀਆਂ ਲਾਈਆਂ ਤੇ ਬਹੁਤ ਹੀ ਪਿਆਰ ਦੇ ਨਾਲ ਜਾਨਵਰ ਨੂੰ ਹੈਂਡਲ ਕਰਦਾ ਬਾਈ। ਕਿਸੇ ਵੀ ਦੂਰ ਨੇੜੇ ਏਰੀਏ ਦੇ ਵੀਰ ਨੇ ਘੋੜੇ ਘੋੜੀਆਂ ਦੇ ਪੈਰ ਸਮਰਾਉਣੇ ਹੋਣ, ਠੀਕ ਆ, ਤੇ ਖੁਰੀਆਂ ਲਵਾਉਣੇ ਹੋਣ, ਪੈਰ ਪੂਰ ਬਣਾਉਣੇ ਹੋਣ, ਤਾਂ ਬਾਈ ਨੂੰ ਬੇਫਿਕਰ ਹੋ ਕੇ ਸੰਪਰਕ ਕਰ ਸਕਦੇ ਹੋ ਦੋਸਤੋ। ਜਗਤਾਰ ਖਾਨ ਬਾਈ ਦਾ ਨਾਂ ਤੇ ਬਾਈ ਦਾ ਪੇਜ ਵੀ ਬਣਾਇਆ ਹੋਇਆ, ਬਾਈ ਦਾ ਚੈਨਲ ਵੀ ਬਣਾਇਆ ਹੋਇਆ ਹੈਗਾ ਤੇ ਬਾਈ ਦਾ ਫੇਸਬੁੱਕ ਤੇ ਵੀ ਪੇਜ ਆ ਤੇ ਇੰਸਟਾਗ੍ਰਾਮ ਪੇਜ ਵੀ ਆ ਬਾਈ ਦਾ। ਆਈਡੀ ਤੁਹਾਨੂੰ ਦੇ ਦਿੰਦੇ ਆ ਬਾਈ ਦੀ। ਜਿਹੜੀ YouTube ID ਆ ਬਾਈ ਦੀ, ਜਗਤਾਰ ਮੰਡੇਰ ਫੈਰੀਅਰ ਨਾਂ ਤੇ ਇਹਦਾ YouTube ਆ ਬਾਈ ਦਾ। ਸਰਚ ਮਾਰ ਸਕਦੇ ਹੋ ਸੱਜਣੋ ਤੁਸੀਂ, ਸਰਚ ਕਰਕੇ ਚੈਨਲ ਨਿਕਲ ਆਊਗਾ, ਦੇਖ ਸਕਦੇ ਹੋ ਬਾਈ ਦੀਆਂ ਵੀਡੀਓ। ਫੇਸਬੁੱਕ ਤੇ ਵੀ ਇਹੀ ਆਈਡੀ ਆ, ਜਗਤਾਰ ਮੰਡੇਰ ਫੈਰੀਅਰ, ਤੇ ਇੰਸਟਾਗ੍ਰਾਮ ਤੇ ਹੈਗੀ ਜਗਤਾਰ ਮੰਡੇਰ ਫੈਰੀਅਰ 449, ਇਹ ਬਾਈ ਦੀ ਆਈਡੀ ਹੈਗੀ ਇੰਸਟਾਗ੍ਰਾਮ ਤੇ। ਤੇ ਜ਼ਿਲ੍ਹਾ ਸੰਗਰੂਰ ਪੈਂਦਾ ਬਾਈ ਨੂੰ ਤੇ ਮੰਡੇਰ ਕਲਾਂ ਪਿੰਡ ਆ ਬਾਈ ਦਾ। ਕਿਸੇ ਵੀਰ ਨੇ ਸੱਦਣਾ ਹੋਵੇ, ਸੰਪਰਕ ਕਰ ਸਕਦੇ ਹੋ, ਬਾਈ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ ਜੀ। ਤੇ ਕਿਸੇ ਵੀਰ ਨੇ ਕੋਈ ਜਾਨਵਰ ਸੇਲ ਪਰਚੇਲ ਕਰਨਾ ਹੁੰਦਾ, ਆਪਣਾ ਨੰਬਰ ਵੀ ਦਿੱਤਾ ਹੋਇਆ, ਬੇਫਿਕਰ ਹੋ ਕੇ ਕਾਲ ਕਰ ਸਕਦੇ ਹੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਾਵਾਂਗੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਸੱਜਣੋ। ਦੇਖ ਸਕਦੇ ਹੋ ਖੁਰੀਆਂ ਖਰੀਆਂ ਲੱਗੀਆਂ ਹੋਈਆਂ, ਬਹੁਤ ਸੋਹਣੇ ਪੈਰ ਬਣਾਉਂਦਾ ਬਾਈ ਘੋੜੀਆਂ ਦੇ ਤੇ ਬਹੁਤ ਹੀ ਪਿਆਰ ਦੇ ਨਾਲ ਜਾਨਵਰ ਨੂੰ ਹੈਂਡਲ ਕਰਦਾ। ਦੇਖ ਸਕਦੇ ਹੋ ਸਾਰੇ ਜਾਨਵਰਾਂ ਦੀਆਂ ਖੁਰੀਆਂ ਲੱਗੀਆਂ ਹੋਈਆਂ ਤੇ ਪੂਰੇ ਟੌਪ ਦੇ ਪੈਰ ਬਣਾਉਂਦਾ ਬਾਈ। ਲਾਈਕ ਕਮੈਂਟ ਕਰਕੇ ਜਰੂਰ ਦੱਸੋ ਸੱਜਣੋ ਵੀਡੀਓ ਕਿੱਦਾਂ ਲੱਗੀ। ਧੰਨਵਾਦ ਸੱਜਣੋ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਜਿਉਂਦੇ ਰਹੋ।